ਮੈਨੂੰ ਸਮਝ ਨਹੀਂ ਲੱਗਦੀ ਮੈਂ ਕਿਹੜਾ ਪਾਸ, ਆਹ ਲੰਬਾ ਵਾਲਾ ਲਵਾਂਗੀ। ਇਹ ਤੇ ਆਫ ਲੱਗਿਆ, buy one get one free। ਦੋ।
ਲਓ ਫਿਰ ਇਹ ਲੈ।
ਦੋ ਚੱਕ ਲਾਂ?
ਹਾਂ। ਬਣਾਉਣਾ ਵੀ ਤੂੰ ਹੀ ਹੈ।
ਮਾਸੀ ਲਾਉਂਦੀ ਹੁੰਦੀ ਹੈ, ਮੈਂ ਕਿਹਾ ਮੈਂ ਵੀ ਯੂਜ਼ ਕਰੂੰਗੀ।
ਮਾਸੀ ਦੀ ਰੀਸ ਕਰਨ ਡਈ।
ਕਿਹੜੀ ਹੈ ਇਹ?
ਆਹ ਵਾਲੀ ਮਾਮਾ।
Cold cream.
ਅੱਛਾ।
ਲੈਣੀ ਹੈ?
ਲੈ ਲਓ।
ਬਾਏ 1 ਗੈਟ 1 ਫ੍ਰੀ ਲਿਖਿਆ ਯਾਰ। ਇੰਨਾ ਆਫਰ ਤਗੜਾ।
ਬਾਏ 1 ਗੈਟ 1 ਫ੍ਰੀ। ਸਰਦੀਆਂ ਵਾਸਤੇ ਹਾਂ, ਕੋਲਡ ਕਰੀਮ ਹੈ ਇਹ। ਆਪਣੇ ਆਲਰੇਡੀ ਪਈਆਂ ਨੇ, ਉਹਨਾਂ ਦਾ ਕੀ ਕਰਨਾ?
ਉਹ ਤਾਂ
ਇੱਕ ਲੈ ਲਓ ਫਿਰ, ਇੱਕ ਦਾ ਰੇਟ ਉਹੀ ਘਟਾ ਦੇਣਗੇ। ਹਾਂ।
ਇਹੀ ਸੀ ਨਾ, ਪੱਕਾ ਨਾ?
ਆਹ ਰਬੜ ਬੈਂਡ ਦੇਖੋ।
ਉਹ ਯਾਰ, ਮੈਂ ਲੈ ਕੇ ਨਹੀਂ ਆਈ ਸੀ ਉੱਥੋਂ।
ਕਿੱਥੋਂ?
ਉੱਥੋਂ ਕਾਸਮੈਟਿਕ ਦੁਕਾਨ ਤੋਂ ਮੈਂ ਉੱਥੋਂ ਲੈ ਕੇ ਨਹੀਂ ਆਈ।
ਆਹ ਤਾਂ ਲੈਣੀਆਂ ਨੇ ਨਾ ਅਗਰਬੱਤੀਆਂ।
ਮੋਗਰਾ।
ਮੋਗਰਾ ਹਨਾ? ਦੋ ਪੈਕਟ ਇਹ ਲੈ ਲੈਣੇ, ਇੱਕ ਆਪਣਾ ਆਹ ਲੈ ਲੈਣੇ। ਇੱਕ ਆਹ ਹੋ ਗਿਆ। ਇਹ ਖੁਸ਼ਬੂ ਸਾਰੇ ਰਾਸ਼ਨ ਚ ਹੀ ਆਈ ਜਾਣੀ ਫਿਰ।
ਸਾਰੇ ਰਾਸ਼ਨ ਚ ਉਹ ਬਾਅਦ ਚ ਹੋ ਜਾਊਗਾ, ਉਹ ਸੈਪਰੇਟ ਕਰ ਦਾਂਗੇ ਆਪਾਂ ਆਪ ਹੀ।
ਨਹੀਂ, ਵਿੱਚ ਹੁਣ ਵੀ ਬੜੀ ਆ ਰਹੀ ਹੈ ਇੱਥੋਂ ਡੱਬੇ ਚੋਂ।
ਜਾਂ ਤਾਂ ਮੈਨੂੰ ਹੱਥ ਚ ਫੜ ਲਓ ਸਾਈਡ ਤੇ।
ਮੈਂ ਇੱਕ ਵੱਡਾ ਕਲਚਰ ਲੈਣਾ, ਜਿਵੇਂ ਆਹ ਹੋ ਗਿਆ।
ਆਹ ਲੈ ਲੈ, ਐਡਾ ਪੂਰਾ ਵਾਲਾਂ ਨੂੰ ਹੀ ਪੈ ਜਾਏਗਾ ਤੇਰੇ।
ਹਾਂ, ਮੈਂ ਪੂਰੇ ਵਾਲਾਂ ਨੂੰ ਹੀ ਪਾਉਣਾ।
ਫਿਰ ਆਹ ਠੀਕ ਹੈ, ਆਹ ਕਲਰ ਸੋਹਣਾ।
ਇੱਕ ਦੋ ਥੋੜਾ ਲਊਂਗੀ, ਇੱਕ।
ਅਰੇ ਆਹ ਦੇਖ, ਇੱਕ ਹੈ।
ਛੋਟੇ ਕਲਚਰ ਨਹੀਂ ਹੈਗੇ। ਆਹ ਨਹੀਂ ਸੋਹਣੇ? ਆਹ ਵਾਲੇ।
ਪਤਾ ਨਹੀਂ ਕਿੰਨਾ ਕੁ ਸਮਾਨ ਭਰ ਦੇਣਾ ਨਹੀਂ।
ਆਹ ਵਾਲੇ।
ਇਹ ਤਾਂ ਘਰੇ ਬਹੁਤ।
ਕਿਹੜੇ?
ਆ ਕੇ ਆਈ।
ਕਿਹਦੇ ਵਾਸਤੇ? ਲੈ ਲੈ ਫਿਰ, ਜਿਹੜੇ ਲੈਣੇ ਨੇ, ਲੈ ਲੈ।
ਹਾਂ।
ਬਣੀਆਂ ਉੱਤੇ ਬਾਰਬੀ ਡੋਲ ਜੀਆਂ, ਦਮਨ ਨੂੰ ਪਸੰਦ ਨੇ।
ਪੈਨਸਿਲ ਬਾਕਸ ਹੈ। ਕਿੰਨੇ, 150 ਰੁਪਏ ਦਾ ਇਹ?
150।
150 ਲਿਖਿਆ ਹੈ, 150 ਮਿਲੂਗਾ ਕਿੰਨੇ ਦਾ? ਆਹ ਲਿਖਿਆ 150, ਆਹ ਲਿਖਿਆ 150।
ਬਸ ਇਹੀ ਰੇਟ ਹੈ ਇਹਨਾਂ ਦਾ। ਲੈ ਲਈਏ? ਆਹ ਕਲਰ ਪਏ ਨੇ।
ਆ ਬਲੂ ਕਲਰ ਜਿਹਾ ਦੇਖ ਲਾ, ਆ ਬਲੂ ਕਲਰ ਜਿਹਾ ਦੇਖ ਲਾ।
ਬਲੂ ਕਿਹੜਾ?
ਆ ਜਿਹੜਾ ਪਿੰਕ ਆ, ਪਿੰਕ ਜਿਹਾ। ਹਾਂ, ਇੱਕ ਸਭ ਤੋਂ ਨੀਚੇ ਬਲੂ ਜਿਹਾ ਵੀ ਪਿਆ ਇੱਕ।
ਨਾ, ਹੈ ਨਹੀਂ, ਉਹ ਹੋਰ ਨੇ।
ਅੱਛਾ।
ਆਹੀ ਨੇ।
ਦੇਖ ਲਓ।
ਲਵਾਂ ਦਮਨ ਵਾਸਤੇ, ਦੱਸ ਦਮਨ ਵਾਸਤੇ।
ਇਹ ਨਹੀਂ ਸੋਹਣੇ ਲੱਗੇ ਮੈਨੂੰ।
ਚਲੋ ਬਸ, ਜਿਹੜੇ ਸੋਹਣੇ ਨੇ ਉਹ ਲੈ ਲਾਂਗੇ, ਠੀਕ ਹੈ।
ਇਹ ਵਾਲੇ ਨਹੀਂ ਸੋਹਣੇ ਹੈਗੇ, ਹੋਰ ਸਾਈਡ ਹੋ। ਹਾਂ, ਆਹ ਸੋਹਣਾ।
ਫਾਈਨਲ ਆਹੀ ਡਿਸਾਈਡ ਹੋਇਆ।
ਮੈਂ ਸਟਿੱਕਰ ਦੇਖਣੇ ਸੀਗੇ ਉਹ ਫੋਨ ਵਿੱਚ ਲਾਉਣ ਵਾਸਤੇ, ਇਹ ਨਹੀਂ ਸੋਹਣੇ।
ਇਹ ਪਾਰਟੀ ਵੇਅਰ ਕਲਿੱਪ ਨੇ, ਪਾਰਟੀ ਜਾਣਾ ਇਹਨਾਂ ਨੂੰ, ਮੇਰੇ ਵਰਗੀ ਛੋਟੇ ਛੋਟੇ ਵਾਲਾਂ ਨੂੰ ਠੀਕ ਹੈ, ਹਨਾ?
ਇੰਨੇ ਸੋਹਣੇ ਨਹੀਂ ਹੈਗੇ।
ਪਸੰਦ ਆਇਆ ਪੁੱਤ?
ਕਿੰਨਾ ਸੋਹਣਾ, ਕਿੰਨੇ ਦਾ ਹੈ?
190 ਰੁਪਏ ਦਾ।
ਬੱਲੇ ਬੱਲੇ। ਦਮੂ ਲਈ ਮੇਲਾ ਲੱਗਿਆ ਨਹੀਂ ਨਾ।
50 50, 100-100 ਰੁਪਏ ਦਾ ਮਿਲਦਾ। ਇਹਨੂੰ ਨਾਲ ਲੈ ਜਾਂਦੇ ਇਹਨੂੰ ਚੱਕ ਕੇ। ਇਹਦਾ ਬੱਚਾ ਆ ਛੋਟਾ।
ਨਹੀਂ, ਇਹ ਬੱਚਾ ਪਿੰਕ ਕਲਰ ਦਾ।
ਲੈ ਹੋਰ।
ਸਲਿੱਪ ਲਿਖੀ ਸੀ, ਕਿੱਥੇ ਗਈ ਉਹ?
ਖਬਰਾਂ ਕਿੱਥੇ, ਸਲਿੱਪਾਂ ਸਲੁੱਪਾਂ ਸਭ ਗੁੰਮ ਹੋ ਗਈਆਂ।
ਇਸ ਵਾਰ ਕਹਿੰਦੇ ਨਵਾਂ ਸਾਬਣ ਯੂਜ਼ ਕਰਕੇ ਦੇਖਣਾ ਕਿਵੇਂ ਇੱਕ ਆਪਾਂ ਆਹ ਲੈ ਲੈਣਾ ਗੋਦਰੇਜ।
ਮੈਂ ਕਿਹਾ ਨਵੀਂ ਵੈਰਾਈਟੀ ਯੂਜ਼ ਕਰੋ।
ਇੱਕ ਨਾ ਇੱਕ ਫ੍ਰੀ ਹੈ ਨਾ ਇਹ। ਇੱਕ ਨਾ ਇੱਕ ਫ੍ਰੀ ਹੈ, ਇਹਦਾ ਫਾਇਦਾ ਲਓ ਇਹਦਾ।
ਆਹ ਵਾਲਾ ਫਿਰ ਮਤਲਬ ਇੱਕ ਹੋਰ ਲੈਣਾ ਪੈਣਾ।
ਇਹਦੇ ਨਾਲ ਦਾ ਕੋਈ, ਇਹਦੇ ਨਾਲ ਦੇ ਉਧਰ ਉਹ ਪਏ ਨੇ, ਉਹ ਲੈ ਲੈਣੇ, ਇੱਕ ਨਾ ਇੱਕ ਫ੍ਰੀ।
ਪਿੰਕ ਕਲਰ ਪਿਆ ਸੀ, ਆਹ ਸੀ, ਆਹ ਦੇਖੋ।
ਆਹ ਸੀਗਾ, ਹਾਂ।
ਗ੍ਰੇਸ।
ਇਹ ਤਾਂ ਘੱਟ ਨੇ।
165 ਚ 6 ਸਾਬਣਾਂ ਹੋ ਗਈਆਂ।
ਨਹੀਂ, ਆਪਾਂ ਹੋਰ ਵੀ ਲਈਏ, ਘੱਟ ਨੇ ਆਪਾਂ ਨੂੰ।
ਹਾਂ।
ਘੱਟ ਨੇ ਆਪਾਂ ਨੂੰ।
ਘੱਟ ਨੇ, ਫਿਰ ਇੱਕ ਦੂਸਰੀ ਆਹ ਵੈਰਾਈਟੀ ਲੈ ਲਓ।
ਤੇ ਵੈਰਾਈਟੀਆਂ ਬੜੀਆਂ।
ਸਿੰਥੋਲ ਲੈ ਲਓ, ਸਿੰਥੋਲ।
ਨਹੀਂ, ਨਹੀਂ, ਨਹੀਂ।
ਬੜੀ ਤੇਜ਼ ਹੈ ਇਹਦੀ।
ਸਰਦੀਆਂ 'ਚ ਨਹੀਂ।
ਲਕਸ ਲੈ ਲਈਏ।
ਪਤੰਜਲੀ ਲੈ ਲਓ।
ਫਰੈਸ਼ ਗਲੋ। ਅਰੇ ਆਹ ਮੈਨੂੰ ਫੁੱਲ ਜਿਹਾ ਦੇਖ ਕੇ ਬੜਾ ਪਸੰਦ ਹੈ।
ਫੁੱਲ ਹੀ ਅੰਦਰ ਭਾਵੇਂ ਕੁਛ ਨਾ ਹੋਵੇ। ਸਾਡੇ ਵਾਰੀ ਜਦੋਂ ਕੁਆਰੇ ਹੁੰਦੇ ਆ, ਇੱਕੋ ਹੀ ਸਾਬਣ ਸੀ ਗੋਦਰੇਜ ਹੀ, ਇਹਦੇ ਨਾਲ ਨਹਾਉਂਦੇ ਹਾਂ, ਇਹਦੇ ਨਾਲ ਮੂੰਹ ਧੋਂਦੇ ਹਾਂ। ਹੁਣ ਤੇ ਵੈਰਾਈਟੀ।
ਅੱਜ ਵੀ ਨੰਬਰ 1 ਤੇ ਹੀ ਆ ਉਹ।
ਨੰਬਰ 1।
ਹਾਂ, ਨੰਬਰ 1 ਤੇ ਆ ਉਹ।
ਚ ਕਨਫਿਊਜ਼ ਆ ਨਾ ਦੋਨਾਂ ਚ ਨਾ ਅੰਮਾ।
ਤਿੰਨਾਂ ਚ। ਮੈਨੂੰ ਆ ਵੀ ਸੋਹਣਾ ਲੱਗਾ, ਆ ਵੀ ਸੋਹਣਾ।
ਆ ਦੇਖ, ਇਹੀ ਚੀਜ਼ ਲੈ ਲਵੇ।
ਆਹ ਲੈ ਲੈਨੇ ਆਪਾਂ।
ਤੇ ਨਾਲ ਆਹ ਲੈ ਲੈਂਦੇ ਆ।
ਇਹ ਤਾਂ ਵੱਡੀ ਚੀਜ਼ ਲੈ ਲਓ ਨਾ।
ਵੱਡਾ ਲੈ ਲੈਨੇ ਆਪਾਂ ਇਹ।
ਇਹਦਾ ਸਾਈਜ਼ ਹਾਂ।
ਬਹੁਤ ਹੈ। ਇਹ ਵੀ ਬਹੁਤ ਹੈ।
ਇਹ ਉੱਥੇ ਪਿਆ ਸੀਗਾ, ਪਤਾ ਨਹੀਂ ਕਿੱਥੇ ਇਹਦਾ ਹੁਣ ਬਾਕੀ।
ਕਿੱਥੋਂ ਚੱਕ ਲਿਆ, ਤੁਹਾਨੂੰ ਨੀ ਪਤਾ ਲੱਗਾ?
ਉੱਥੇ ਜੋ ਉਹੀ ਪਿਆ ਸੀਗਾ, ਉਹੀ ਚੱਕ ਲਿਆ। ਪੁੱਛਾਂ ਉਹਨਾਂ ਨੂੰ ਕਿੱਥੇ ਆ।
ਪਰ ਆ ਲੈ ਲਈਏ, ਦੋ ਕੱਪ ਮਸਾਂ ਚਾਹ ਬਣੂ ਇਹ।
ਚਾਹ ਨਹੀਂ।
ਮੈਨੂੰ ਨਹੀਂ।
ਗਰਮ ਪਾਣੀ ਕਰ ਸਕਦੇ ਆਪਾਂ।
ਇੰਡਕਸ਼ਨ ਤੇ ਵੀ ਚੱਲ ਪਊਗਾ।
ਮੈਨੂੰ ਤਾਂ ਲੱਗਦਾ ਇਹਦਾ ਰੰਗ ਹੀ ਨਾ ਲੱਥ।
ਆ ਰਿਹਾ ਮੈਂ ਤਵਾ, ਡੋਸਾ ਤਵਾ।
ਡੋਸਾ ਤਵਾ ਆਪਣੇ ਕੋਲ ਹੈਗਾ। ਆ ਇਡਲੀ ਦੇ ਉਹ। ਜੀ ਤਾਂ ਕਰਦਾ ਸਾਰਾ ਕੁਝ ਲੈ ਲਈਏ।
ਇੱਕ ਉਹ ਅੱਪੇ ਬਣਾਉਣ ਵਾਲਾ ਹੁੰਦਾ ਨਾ, ਬੜਾ ਛੋਟੇ ਛੋਟੇ ਅੱਪੇ ਹੁੰਦੇ ਨੇ।
ਕਿੰਨੀ ਸੋਹਣੀ ਕੜਛੀ ਹੁੰਦੀ ਹੈ, ਦੇਖੋ ਸਾਰਾ ਸੈੱਟ।
ਕਿੱਡਾ ਵੱਡਾ ਗਲਾਸ ਨਾ।
ਗਲਾਸ। ਇੱਕੋ ਵਾਰੀ ਪਾਣੀ ਦਾ ਫਾਹ ਵੱਢ ਦੋ, ਲੱਫੜ ਪੀ ਜਾ, ਹਨਾ?
ਹੋਰ।
ਸਹੀ ਗੱਲ ਹੈ।
ਕਈ ਵਾਰ ਕਈ ਵਾਰ ਜ਼ਿਆਦਾ ਪਿਆਸ ਹੁੰਦੀ, ਫਿਰ ਧੱਕੇ ਨਾਲ ਜੇ ਜ਼ਿਆਦਾ ਪਿਆ ਦੋਗੇ, ਫਿਰ ਅਗਲਾ ਸਿੱਟ ਵੀ ਦਊਗਾ ਪਾਣੀ।
ਮੰਗਣ ਨਾਲੋਂ ਨਾ, ਹਨਾ ਕੀ। ਲੈ ਲਈਏ।
ਹੈਂ?
ਇੱਕ ਲਈਏ। ਅੱਛਾ, ਨਵੇਂ ਡਿਜ਼ਾਈਨ ਦੇ ਗਲਾਸ ਆ ਗਏ ਢੱਕਣ ਵਾਲੇ ਦੇ।
ਇਹ ਟਰੈਵਲ ਟਰੂਵਲ ਕਰਦੇ ਉਹਦੇ ਵਾਸਤੇ ਵਧੀਆ।
ਇਹ ਟਰੈਵਲ ਕਰਨ ਵਾਸਤੇ ਨਹੀਂ।
ਗੋਲੇ ਹੀ ਨਹੀਂ ਲੱਗਣੇ ਨਾ। ਲੈਣਾ ਦੱਸੋ, ਇੱਕ ਲਵਾਂ?
ਚਲੋ, ਕੀ ਲੋੜ ਹੈ ਇੰਨੀ, ਹੁਣ ਅੱਜ ਕੱਲ੍ਹ ਕੈਪੈਸਿਟੀ ਨਹੀਂ ਹੈਗੀ ਪਾਣੀ ਪੀਣ ਦੀ ਇੰਨੀ। ਚਲੋ, ਹਾਂ, ਆਹ ਲੈ।
ਨਹੀਂ, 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 ਨਹੀਂ ਲੈਣਾ।
ਲੈਟੇ, ਲੈਟੇ ਲੈ ਤਾਂ, ਲੈਟੇ ਕੀ ਚੀਜ਼ ਹੁੰਦੀ ਹੈ, ਦੇਖੋ ਜੀ।
ਦਮੂ ਵਾਸਤੇ ਵੀ ਲੈ ਲਓ ਫਿਰ ਇੱਕ।
ਹਾਂ, ਚਾਰ ਹੋ ਗਏ।
ਹਾਂ ਸੱਚ, ਦਮਨ ਵਾਸਤੇ ਹੋ ਗਿਆ ਬਸ।
ਦਮੂ ਵਾਸਤੇ ਕਿਹੜਾ ਲੈਣਾ?
ਇੱਕ ਹੋਰ ਲੈ ਲਵਾ ਲੈਟੇ ਬਸ।
ਪੰਜ।
ਬਸ ਫਿਰ ਹੋਰ ਕਿੰਨੇ ਲੈਣੇ ਨੇ? 10 ਲੈਣੇ ਨੇ।
ਨਹੀਂ, ਪੰਜ ਫਿਰ ਲਿੱਤੇ ਨੇ ਨਾ, ਆਪਾਂ ਚਾਰ ਜਣੇ ਆ।
ਇੱਕ ਮੈਂ ਪੀ ਲਾਂਗੀ ਵੱਧ।
ਆ ਕੇਨ ਚ ਵੀ ਹੈਗਾ ਇਹ।
ਚਲੋ ਠੀਕ ਹੈ।
ਨਹੀਂ ਨਹੀਂ, ਕੇਨ ਵਾਲਾ ਨਹੀਂ, ਇਹੀ ਸਹੀ ਹੈ।
ਚਲੋ, ਆਪਣੀ ਟਰਾਲੀ ਨਾ ਕੋਈ ਲੈ ਜੇ, ਫਿਰ ਸਾਰੀ shopping ਦੁਬਾਰਾ
ਕੇਨ ਦੇ ਪੈਸੇ ਲੈ ਲੈਂਦੇ ਨੇ, ਉਹ ਚ ਘੱਟ ਕੁਆਂਟੀਟੀ ਹੁੰਦੀ ਹੈ।
ਕੇਨ ਸਗੋਂ ਸਸਤੀ ਹੈ, 39 ਦੀ ਕੇਨ।
ਕਰਨੀ ਪੈ ਜਾਊਗੀ। ਹੈਂ?
ਕੇਨ 39 ਦੀ।
ਇਹ ਕਿੰਨੇ ਦੀ ਹੈ?
ਇਹਦਾ
ਇਹ 41 ਦਾ।
ਇਹ ਤੇ ਫਿਰ ਕੁਆਂਟੀਟੀ ਜ਼ਿਆਦਾ ਮੰਮਾ।
ਹੂੰ।
ਹੂੰ।
ਚਲੋ, ਪੀਣਾ ਹੈ ਬਿਨਾ ਉਹਦੇ ਤੋਂ ਹੈ, ਸਟ੍ਰੋ ਨਾਲ ਪੀਣਾ ਹੈ, ਬਿਨਾ ਸਟ੍ਰੋ ਤੋਂ ਹੈ ਕਿ ਨਹੀਂ?
ਚਲੋ,
ਤੁਸੀਂ ਰੱਖੋ ਸਾਰਾ।
ਨਹੀਂ ਰੱਖ ਲੱਗਦਾ।
ਹੂੰ।
ਤੁਸੀਂ ਵੀ ਰੱਖੋ ਨਾ। ਆ ਦਮਨ
ਆ ਹੈਵੀ ਸਮਾਨ ਨੀਚੇ ਰੱਖਿਓ।
ਹੈ ਵੀ। ਫਿਰ ਲਾਈਟ ਕਿੱਥੇ ਰੱਖਾਂ? ਲਾਈਟ ਉੱਤੇ ਰੱਖ ਲੈਣੇ, ਭਾਵੇਂ ਭਾਰੀ ਥੱਲੇ ਰੱਖ ਲੈ।
ਹੂੰ। ਮੰਮਾ ਹੋਣਾਂ ਨੇ ਲੈ ਲਿਆ ਸਮਾਨ।
ਐਡਾ ਵੱਡਾ ਬਿੱਲ, ਹਾਏ ਮੇਰਾ ਦਿਲ, ਉਹ ਕੰਮ ਹੋ ਗਿਆ।
ਲੈ ਲਿਆ।
2 ਮਹੀਨੇ ਦਾ ਇਕੱਠਾ ਸੌਦਾ ਲੈ ਲਿਆ ਹੈ।
ਉਹਦਾ ਨਹੀਂ, ਬਿਜਲੀ ਦਾ ਲੈ ਕੇ 3 ਮਹੀਨੇ ਲੰਘ
ਹਾਂ, 3 ਮਹੀਨੇ ਲੰਘ ਗਏ।
ਧੁੰਦ ਕਿੰਨੀ ਪੈ ਗਈ,
ਹੂੰ।
ਧੁੰਦ ਕਿੰਨੀ ਪੈ ਰਹੀ ਹੈ। ਔਰ ਇੱਕ ਸਾਡੀ ਗੱਡੀ ਦੇਖੋ ਕਿੰਨੀ।
ਪੈ ਨਹੀਂ ਰਹੀ, ਪੈ ਗਈ ਹੈ।
ਹੂੰ, ਪੈ ਗਈ, ਪੈ ਗਈ।
ਪੈ ਗਈ, ਪੈ ਨਹੀਂ ਰਹੀ, ਪੈ ਰਹੀ ਤਾਂ ਹੋਵੇ ਜੇ ਮਾੜੀ ਮਾੜੀ ਆਉਂਦੀ ਹੋਵੇ ਤਾਂ ਛਾ ਗਿਆ ਬੱਦਲ।
ਧੁੰਦ ਹੈ। ਚਲੋ, ਇਹ ਵਾਲੀ ਪੀਣੀ ਹੈ।
ਸਟ੍ਰੋ ਕਿੱਥੇ ਸੱਟ ਆਏ ਦੀ?
ਮੈਂ ਲੈਟੇ ਪੀਣੀ ਆ। ਉੱਥੇ ਰੱਖਦੀ ਲੈਟੇ।
ਸਬਰ ਨਹੀਂ ਹੋਇਆ ਜੀ, ਗੱਡੀ 'ਚ ਬਹਿ ਕੇ ਪੀ ਲਈ, ਹੁਣੇ ਹੀ ਪੀ ਲਓ ਕਹਿੰਦੇ।
ਹਾਂ, ਠੀਕ ਹੈ।
ਤੁਸੀਂ ਲੈਟੇ ਪੀਣੀ?
ਆ ਲੈ ਤੇ ਲੈਟੇ ਪੀਣੀ ਹੈ।
ਹਾਂ, ਮੈਂ ਪੀਊਂਗੀ।
ਆ ਤੂੰ ਲੈਣੀ ਹੈ।
ਐਨਰਜੀ ਡਾਊਨ ਹੋ ਗਈ ਫਿਰ ਫਿਰ ਕੇ।
ਸੋਚੋ ਯਾਰ, ਆਪਾਂ ਇੱਥੇ ਇੰਨਾ ਮੁਸ਼ਕਿਲ ਨਾਲ ਹੈ ਇੱਕ ਇੱਕ ਘੰਟਾ ਇੱਥੇ ਰੁਕੇ ਹੋਵਾਂਗੇ ਨਾ, ਪੈਰਾਂ 'ਚ ਚੱਸ ਚੱਸ ਹੋਣ ਲੱਗ ਪਈ ਨਾ। ਹੁਣ ਜੇ ਉਹੀ ਬਾਹਰਲੇ ਜਿਹੜੇ ਬੰਦੇ ਮੁੰਡੇ ਕੰਮ ਕਰਦੇ ਆ ਅੰਦਰ, ਕਿੰਨੇ ਔਖੇ ਤਰੀਕੇ ਨਾਲ ਕੰਮ ਕਰਦੇ ਨੇ, ਸਾਰਾ ਦਿਨ ਉਹ ਲੱਗੇ ਰਹਿੰਦੇ, ਉਹਨਾਂ ਨੂੰ ਆਦਤਾਂ ਪੈ ਜਾਂਦੀਆਂ ਨੇ ਉਹੋ ਜਿਹੀਆਂ ਨਾ।
ਅਬ ਬੈਲਟ ਪਾਪਾ ਬਾਹਰ ਨਿਕਲ ਰਹੀ ਹੈ, ਮੈਂ ਸੈੱਟ ਕਰਾਂ।
ਹੈ ਨਹੀਂ ਵਧੀਆ, ਮਿੱਠਾ ਹੀ ਨਹੀਂ ਪਾਇਆ ਫਿਰ।
ਇੰਟੈਂਸ ਇੰਟੈਂਸ ਕਾਫੀ ਹੈ ਇਹ, ਇੰਟੈਂਸ।
ਆਹ ਦੇਖ, ਇਹ ਥੋੜੇ ਹਲਕਾ ਜਿਹਾ ਕੁਝ ਹੋਰ ਸਵਾਦ ਹੈ।
ਸੇਮ ਹੀ ਹੈ, ਮਾੜਾ ਮੋਟਾ ਜਿਹਾ ਫਰਕ ਹੈ। ਲਓ ਜੀ, ਬਰਨਾਲੇ ਵਾਲਿਓ, ਡੀ ਮਾਰਟ 'ਚ ਫਿਰ ਰਹੇ ਹਾਂ ਅਸੀਂ ਇਸ ਟਾਈਮ, ਪਰ ਵਲੌਗ ਆਉਣਾ ਤੁਹਾਡੇ ਕੋਲ ਕੱਲ, ਮਤਲਬ ਤੁਸੀਂ ਦੇਖ ਰਹੇ ਹੋ ਅੱਜ, ਹਨਾ?
ਹਾਂ,
ਤੇ ਅਸੀਂ shopping ਕਰ ਲਈ ਆਪਣੀ। ਇੱਧਰ ਕਾਫੀ ਇੰਜੋਏ ਹੁੰਦੀ ਪਈ ਹੈ। ਇੱਧਰ ਹੋ ਗਈ, ਮੁੱਕ ਗਈ।
ਮੈਂ ਨਵੇੜ ਵੀ ਦਿੱਤੀ।
ਚਲੋ ਸਮਾਨ ਪਾਈਏ ਫਿਰ ਆਪਾਂ।
ਚਲੋ
ਸਮਾਨ ਰੱਖ ਲਿਆ ਆਪਾਂ ਨੇ, ਚਲੋ ਹੁਣ ਚੱਲੀਏ।
ਗੱਡੀ ਚੱਲ ਪੂਗੀ।
ਗੱਡੀ ਚੱਲੂਗੀ, ਗੱਡੀ ਭੱਜੂਗੀ।
ਦੇ ਆਵਾਂ।
ਦੇ ਆ, ਦੇ ਆ, ਜਾ ਦੇਖਿਆ, ਭੱਜ ਕੇ ਜਾ। ਆਟੋ ਵੀ ਆਉਂਦੇ ਸੀ ਮੂਹਰੇ।
ਮੇਰਾ ਸਿਮੂ ਟਰਾਲੀ ਦੇ ਕੇ ਆ ਗਿਆ।
ਤੂੰ ਚੱਕ ਉਹਨੂੰ ਮਾੜਾ ਜਿਹਾ।
ਕਿਹਨੂੰ? ਇਹਨੂੰ, ਸ਼ੀਸ਼ੇ ਨੂੰ? Bye bye D mart.
ਹਾਏ ਓਏ।
ਥੱਕ ਗਿਆ?
ਹੋਰ।
ਲਓ ਜੀ, ਗੱਡੀ ਸਟਾਰਟ ਹੋ ਗਈ ਆਪਣੀ ਤੇ ਚੱਲੇ ਹਾਂ ਅਸੀਂ ਹੁਣ ਵਾਪਸ ਘਰਾਂ ਨੂੰ। ਆਟੋ ਫਿਰਦੇ ਅਵਤਾਰ, ਜੇ ਬਾਈ ਚਾਂਸ ਆਟੋ ਤੇ ਜਾਣਾ ਹੋਏ ਬੱਸ ਸਟੈਂਡ ਤੱਕ ਤੇ ਜਾ ਸਕਦੇ ਹਾਂ ਆਪਾਂ ਆਰਾਮ ਨਾਲ, ਹਨਾ? ਚਲੋ ਜੀ, ਹੁਣ ਭੁੱਖ ਲੱਗ ਗਈ ਤੇ ਸਿਮਰਨ ਤਾਂ ਕੁਲਚਿਆਂ ਦੀ, ਸਿਮਰਨ ਦੇ ਕੁਲਚੇ ਫੇਵਰਟ ਨਾ, ਸਿਮਰਨ ਕੁਲਚੇ ਖਾਣੇ, ਹੁਣ ਪਾਪਾ ਨੇ ਵੀ ਖਾਣੇ। ਮੈਂ ਨਹੀਂ ਖਾਣਾ, ਮੈਂ ਨਹੀਂ ਇਹੋ ਜਿਹੀਆਂ ਚੀਜ਼ਾਂ ਖਾਂਦੀ ਹੁੰਦੀ। ਸਿੰਪਲ ਖਾਣਾ ਖਾਂਦੇ ਆ, ਕੁਲਚੇ ਨਹੀਂ ਖਾਂਦੇ, ਦਾਲ ਚੌਲ ਖਾਂਦੇ ਆਪਾਂ।
ਨਕਲ ਮੈਂ ਮਾਸੀ ਨਕਲ ਹੋ ਰਹੀ ਹੈ।
ਹੈਂ?
ਨਕਲ ਹੋ ਰਹੀ ਹੈ ਮਾਸੀ।
ਮੈਂ ਮਾਸੀ ਦੀਆਂ, ਅਮਨ ਮਾਸੀ ਨਕਲਾਂ ਲਾ ਰਹੀ ਆ ਨਾ, ਮੈਂ ਨਹੀਂ ਕੁਲਚੇ ਖਾਣੇ ਹੈਗੇ, ਮੈਂ ਤਾਂ ਕੁਝ ਹੋਰ ਖਾਵਾਂਗੀ। ਤੇ ਹੋਰ ਖਾਂਦੇ।
ਨਹੀਂ, ਐ ਨਹੀਂ ਬੋਲਦੀ ਹੁੰਦੀ ਵੈਸੇ।
ਹਾਂ, ਕਿਵੇਂ ਬੋਲਦੀ ਦੱਸੋ?
ਚਲੋ ਜੀ, ਟਾਈਮ ਹੋ ਗਿਆ 4:30, ਅੱਜ ਆਪਾਂ ਜਾ ਰਹੇ ਹਾਂ ਇੱਥੇ।
ਅੱਛਾ।
ਕੁਲਵਿੰਦਰ, ਜ਼ਿਆਦਾ ਹੀ ਹੈ ਨਾ ਗਰਮੀ ਹੋ ਰਹੀ ਅੱਜ। ਓਹੋ।
ਦੇ ਲਓ ਅਮਨ ਦੀਆਂ ਨਕਲਾਂ ਲੱਥਣ ਨਹੀਂ।
ਤੇ ਦੇਖੋ ਜੀ, ਅੱਜ ਆਪਾਂ ਜਾ ਰਹੇ ਹਾਂ ਇੱਥੇ।
ਹਾਏ, ਅਮਨ ਮਾਸੀ ਦੀ ਨਕਲਾਂ ਲਾ ਰਹੀ, ਅਮਨ ਮਾਸੀ ਨੇ ਤੈਨੂੰ ਛਿੱਤਰ ਫੇਰਨਾ ਹੈ।
ਕੁਛ ਨਹੀਂ ਕਹਿੰਦੀ, ਮੈਂ ਤਾਂ ਮਾਸੀ ਸਾਹਮਣੇ ਵੀ ਕਰ ਦੂੰਗੀ। ਮੈਂ ਤਾਂ ਕਰ ਦਿੰਦੀ ਹੁੰਦੀ ਹਾਂ ਮਾਸੀ, ਆਹ ਦੇਖੋ ਤੁਸੀਂ ਐਂ ਕਰਦੇ ਹੋ।
ਹਾਸਾ ਮਜ਼ਾਕ ਚੱਲਦਾ ਰਹਿੰਦਾ, ਗੁੱਸਾ ਨਾ ਕਰਿਆ ਕਰੋ।
ਹਾਂ,
ਤੇ ਕੱਲ ਇੱਕ ਮੇਰੀ ਭੈਣ ਦਾ ਕਮੈਂਟ ਵੀ ਆਇਆ, ਕਹਿੰਦੇ ਟੋਪੀ ਲਾ ਲਈ ਤੁਸੀਂ ਅਮਨ ਦੇ ਸਿਰ ਤੇ, ਮੈਨੂੰ ਬੜਾ ਬੁਰਾ ਲੱਗਿਆ। ਦੇਖੋ ਜੀ, ਅਸੀਂ ਭੈਣਾਂ ਭੈਣਾਂ ਇਹੋ ਜਿਹਾ ਕੁਝ ਚੱਲਦਾ ਰਹਿੰਦਾ, ਕੋਈ ਬੁਰੇ ਵਾਲੀ ਗੱਲ ਨਹੀਂ ਹੈਗੀ। ਹਸੀ ਮਜ਼ਾਕ ਲਾ ਲਓ ਜਾਂ ਕੁਛ ਲਾ ਲਓ, ਕੋਈ ਚੱਕਰ ਨਹੀਂ ਹੈਗਾ। ਤੁਸੀਂ ਇੰਨਾ ਦਿਲ ਤੇ ਨਾ ਲਾਇਆ ਕਰੋ, ਕੋਈ ਵੀ ਗੱਲ ਦਿਲ ਤੇ ਨਾ ਲਾਇਆ ਕਰੋ, ਹਨਾ?
ਹਮਾਰੇ ਇਧਰ ਐਸਾ ਹੀ ਹੋਤਾ ਹੈ।
ਐਸਾ ਹੀ ਹੋਤਾ ਹੈ। ਤੇ ਪਾਪਾ
ਪਾਪਾ ਨੂੰ ਦਿਖਾਓ ਕਿਵੇਂ ਖੜੇ। ਪਾਪਾ ਨੂੰ ਤਵੇ ਤੇ ਜਾ ਕੇ ਬਹਿਣਾ।
ਤਵੇ ਤੇ ਬਹਿ ਜਾਓ, ਛੇਤੀ ਬਣ ਜਾਏਗਾ। ਪਾਪਾ ਦਾ ਵੱਸ ਨਹੀਂ ਚੱਲਣ ਡਿਆ, ਭਾਈ ਦੇ ਹੱਥੋਂ ਖੋਹ ਲੈਣਗੇ, ਉਰੇ ਫੜਾ ਮੈਂ ਬਣਾਵਾਂ।
ਪਾਪਾ ਪੈਕ ਤਾਂ ਨਹੀਂ ਕਰਾ ਰਹੇ ਪਾਪਾ?
ਨਹੀਂ ਖਾਣਗੇ ਪੈਕ ਤੇ, ਇੰਨਾ ਸਬਰ ਹੈਗਾ ਤੁਹਾਡੇ 'ਚ? ਹੈ?
ਭੁੱਖ ਲੱਗ ਰਹੀ ਹੈ ਮੈਨੂੰ, ਮੈਂ ਤਾਂ ਕਹਿ ਰਹੀ ਸੀ ਵੀ ਰਹਿਣ ਦਿਓ।
ਖਾ ਲੈ ਖਾ ਲੈ। ਉਹ ਸਬਜ਼ੀ ਬਹੁਤ ਜ਼ਿਆਦਾ ਪਾਉਂਦੇ ਨੇ ਵਿੱਚ ਕੁਲਚੇ ਦੇ, ਥੋੜੀ ਪਾਣ ਨਾ ਸਬਜ਼ੀ।
ਕੋਈ ਨਾ, ਇਕੱਠੀ ਕਰਕੇ ਲੈ ਜਾਓ ਘਰੇ, ਸਬਜ਼ੀ ਬਣਾ ਲਿਓ।
ਕਿਵੇਂ ਕੁਲਚੇ?
ਹੂੰ
ਬਹੁਤ ਵਧੀਆ ਨਾ? ਇਹ ਵੀਰੇ ਦੇ ਕੁਲਚੇ ਬਹੁਤ ਸਵਾਦ ਨੇ। ਹਾਂ ਸਿਮਿਆ, ਇੱਕ ਕਮੈਂਟ ਵੀ ਆਇਆ ਸੀ, ਕਹਿੰਦੇ ਪਿੰਡ ਭਾਈ ਸਾਡੇ ਪਿੰਡ ਦਾ, ਇਹ ਭਰਾ ਸਾਡੇ ਪਿੰਡ ਦਾ, ਹੁਣ ਪਤਾ ਨਹੀਂ ਭਾਈ ਦਾ ਕਿਹੜਾ ਪਿੰਡ ਆ।
ਹੂੰ
ਤੇ ਉਹ ਕਮੈਂਟ, ਹਾਂ ਸ਼ਾਇਦ ਕੁਲਚੇ ਛੋਲੇ ਲਿਖਿਆ, ਬਸ ਕਰ ਲਿਆ ਜੀ।
ਬੜਾ ਰੁੱਖਾ ਪਿੰਡ ਨਾ ਹੋਵੇ।
ਹੁਣ ਅਸੀਂ ਲੈਣ ਲੱਗੇ ਫਰੂਟ। ਕੇਲੇ ਚੀਕੂ ਨਹੀਂ ਲੈ, ਚੀਕੂ ਨਾ ਲਿਓ, ਸਖਤ ਨੇ ਇਹ।
ਹੂੰ। ਕਿੰਨਾ ਹੋ ਗਿਆ?
ਨਹੀਂ ਚੱਲਦਾ ਵੀ ਸੀ ਕੋਈ ਚੱਕ ਲਿਆਇਓ।
ਹਾਂ, ਪਿਚਕੂ ਪਿਚਕੂ ਤਾਂ ਕਰਦਾ ਸੀਗਾ ਇਹ।
ਆ ਨਵੀਂ ਚੀਜ਼ ਦਾ ਕਹਿੰਦੇ ਘਰੇ ਕੋਈ ਵੀ ਆਏ ਚਾਅ ਬੜਾ ਹੁੰਦਾ, ਤੇ ਦੇਖ ਲਓ ਸਾਨੂੰ ਚਾਅ ਇੰਨਾ ਕੀ ਆਈ ਆਉਂਦੇ ਸੀ।
ਆਹ ਦੇਖੋ।
ਇਹ ਨਾ ਪਹਿਲਾਂ ਮੈਂ ਗੱਲ ਦੱਸ ਲੈਣਾ, ਗੱਲ ਕੀ ਸੀ ਐਕਚੁਅਲੀ।
ਹਾਂ
ਉਹ ਵਾਸ਼ ਬੇਸਿਨ ਸਾਡਾ ਛੋਟਾ ਜਿਹਾ, ਤੇ ਜਦੋਂ ਸਾਬਣ ਰੱਖਦੇ ਆ ਉਹ ਸਾਬਣ ਤਿਲਕ ਕੇ ਠਾਹ ਵਿੱਚ ਵਾਸ਼ ਬੇਸਿਨ ਦੇ। ਮੈਂ ਕਿਹਾ ਛੋਟੀ ਸ਼ੀਸ਼ੀ ਰੱਖਾਂਗੇ, ਹੈਂਡ ਵਾਸ਼ ਪਾਵਾਂਗੇ ਤੇ ਹੈਂਡ ਵਾਸ਼ ਕਰਾਂਗੇ।
ਹਾਂ ਹਾਂ,
ਆਹ
ਥੱਲੇ ਉਹ ਸਾਬਣ ਵਾਲੇ ਥੱਲੇ ਜਿਹੜੀ ਰੱਖਦੇ ਪਲਾਸਟਿਕ ਦੀ, ਉਹੀ ਲਿਆਂਦੇ, ਨਾਲੇ ਸਸਤੀ ਪੈਂਦੀ।
ਇਹਦੀ ਖੁਸ਼ਬੂ ਦੇਖਦੇ ਹਾਂ, ਖੁਸ਼ਬੂ ਕਿਹੋ ਜਿਹੀ ਹੈ।
ਆ ਲਓ।
ਸੈਂਟ ਵਰਗੀ ਓਏ।
ਉਹ
ਆਹ ਦੇਖ, ਆਹ ਦੇਖ, ਆਹ ਦੇਖ। ਇਹ ਕੀ ਕਾ ਡਿਓਡਰੈਂਟ ਕਾ
ਉਹ ਨਹੀਂ, ਮੈਨੂੰ ਫਤਿਹ ਦੀ ਗੱਲ ਯਾਦ ਆ ਗਈ।
ਇਹ?
ਖੜ ਜਾਓ, ਖੜ ਜਾਓ, ਕਿਤੇ ਇੱਕਦਮ ਨਾ ਸਿੱਟ ਦਿਓ। ਕਲਰ ਬੜਾ ਪਿਆਰਾ, ਇਹਦੇ ਨਾਲ ਹੀ ਮੈਚ ਹੋ ਗਿਆ।
ਨਹੀਂ, ਇਹ ਕੋਈ ਪਰਪਲ ਪਿਆ ਸੀ ਨਾ, ਮੈਂ ਕਿਹਾ ਸੀ ਪਰਪਲ ਲੈ ਲਓ, ਮੰਨੇ ਨਹੀਂ ਹੈਗੇ ਉਦੋਂ।
ਨਾ ਉਹ ਮੈਂ ਕਹੀ ਗਿਆ
ਚੱਲ ਕੋਈ ਗੱਲ ਨਹੀਂ, ਹੁਣ ਆਪਾਂ ਸਾਰੀ ਜ਼ਿੰਦਗੀ ਇਹੀ ਵਰਤਣਾ ਹੈ, ਆਹ ਹੈਂਡ ਵਾਸ਼ ਹੋਰ ਕਲਰ ਦਾ ਲੈ ਆਵਾਂਗੇ। ਖੜ ਜਾਓ, ਖੜ ਜਾਓ, ਖੜ ਜਾਓ, ਖੜ ਜਾਓ। ਇਹ ਕੌਣ ਕੌਣ ਕੰਮ ਕਰਦਾ ਇਹੋ ਜਿਹੇ ਜਿਹੜੇ ਅਸੀਂ ਕਰਨ ਡਏ ਆ?
ਇਹ ਬੜੀ ਜੈਲੀ ਜੀ ਹੈ ਨਾ।
ਵੇਖ ਲਓ, ਹੈਂਡ ਵਾਸ਼ ਹੀ ਹੈ ਕਿ ਕਿਤੇ ਕਰੀਮ ਕਰੂਮ ਹੈ ਕੋਈ ਮੂੰਹ ਨੂੰ ਲਾਉਣ ਵਾਲੀ?
ਖੜੇ ਖੜੇ, ਹੌਲੀ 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 ਹੌਲੀ।
ਬਸ ਉਤਾਰ, ਬਸ ਬਸ ਬਸ, ਬਹੁਤ ਹੈ, ਬਹੁਤ ਹੈ ਯਾਰ,
ਅੱਧਾ ਕਿਲੋ ਇਹ ਅੱਧੀ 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 ਵਾਂਗੂ ਤਾਂ ਲੱਗੀ ਗਈ ਹੈ।
ਬਸ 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 ਬਸ। ਇਹ ਚਲੋ ਆਪਾਂ ਵੇਸਟ ਨਹੀਂ ਹੋਣ ਦਿੱਤਾ। ਦੇਖੋ
ਲਓ ਬਈ,
ਆ ਦੇਖਿਓ, ਡਬਲ ਸ਼ੇਡ ਹੋ ਗਿਆ ਕਲਰ।
ਮੈਂ ਕਹੀ ਗਈ ਪਰਪਲ ਲੈ ਲਓ, ਪਰਪਲ ਲੈ ਨਾ, ਮੰਨੇ ਨਹੀਂ।
ਇਹ ਬੰਦ ਨਹੀਂ ਹੋ ਰਿਹਾ ਯਾਰ, ਉਹ ਜ਼ਿਆਦਾ ਪਾਤਾ ਜੇ।
ਉਹ ਖੜ ਜਾ ਬਾਬਾ ਹੁਣ,
ਆਹ ਦੇਖੋ ਜ਼ਿਆਦਾ ਪਾਤਾ ਤੁਸੀਂ।
ਖੜ ਜਾ। ਸੁਣੋ, ਬਾਕੀ ਯਾਰ ਜ਼ਿਆਦਾ ਪੈ ਗਿਆ। ਲਓ ਵੀ, ਹੱਥ ਧੋ ਕੇ ਸਟਾਰਟ ਕਰੀਏ ਅੱਜ ਉਦਘਾਟਨ।
ਕਿਹੜੀ ਜਵੈਣ ਵਰਗੀ ਖੁਸ਼ਬੂ ਇਹਦੀ, ਜਵੈਣ ਵਰਗੀ।
ਹਾਂ,
ਲੈ ਹੱਥ ਧੋਣ ਲੱਗਿਆ ਤਾਰ। ਹਨਾ, ਨਵੀਂ ਚੀਜ਼ ਲਿਆਂਦੀ ਹੋਏ ਤਾਂ ਚਾਅ ਹੀ ਵਾਕਈ ਵੱਖਰਾ। ਅੱਜ ਲੈ ਅਵਤਾਰ ਹੱਥ ਧੋ ਕੇ ਦੱਸਣਗੇ। ਉਹ ਦੇਖੋ ਇੱਧਰ ਕਰ। ਹਾਂ, ਬਹੁਤ ਸੋਹਣੀ ਖੁਸ਼ਬੂ।
ਵਾਹ, ਆ ਲਓ, ਤੁਸੀਂ ਵੀ ਸੁਣ ਕੇ ਦੇਖੋ ਆ।
ਅਵਤਾਰ ਦੇ ਕਹਿੰਦੇ 4-5 ਸਾਲ ਦਾ ਬੱਚਾ ਨਹੀਂ ਕਰਦਾ, ਉਵੇਂ ਦੀਆਂ ਹਰਕਤਾਂ ਕਰ ਰਹੇ ਨੇ। ਚਲੋ ਹੱਥ ਧੋਵੋ, ਫਿਰ ਆਪਾਂ ਚੱਲੀਏ। ਤੇ ਸਾਡਾ ਦਮਨ ਆ ਗਿਆ ਤੇ ਦਮਨ ਆ ਕੇ ਰੁੱਸ ਗਿਆ ਕਿ ਤੁਸੀਂ ਮੈਨੂੰ ਕਿਉਂ ਨਹੀਂ ਨਾਲ ਲੈ ਕੇ ਗਏ ਡੀ ਮਾਰਟ।
ਅਰੇ ਨਹੀਂ, ਤੂੰ ਤੈਨੂੰ ਕਾਫੀ ਦੇਣੀ ਸੀ ਜਿਹੜੀ ਆਪਾਂ ਲੈ ਕੇ ਆਏ ਆ।
ਕਾਫੀ ਨਹੀਂ ਪਹਿਲਾਂ, ਓਏ ਇਹਨੂੰ ਕਾਫੀ ਦੇਣੀ ਸੀ ਉਤਾਰ।
ਕੋਈ ਗੱਲ ਨਹੀਂ।
ਪਲੇਟ ਲਿਆਓ, ਪਲੇਟ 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 ਪਲੇਟ। ਓਏ ਹੋਏ ਓਏ ਹੋਏ, ਅੱਜ ਦਮਨ ਨੇ ਨਾ ਫਸਟ ਡੇ ਟਿਊਸ਼ਨ ਜਾਣਾ, ਦਮਨ ਨੂੰ ਟਿਊਸ਼ਨ ਲਾਇਆ।
ਪੂਰੀ ਚਾਂਬਲ ਰਹੀ ਤੈਨੂੰ।
ਨਹੀਂ, ਬਹੁਤ ਗੱਲਾਂ, ਤੇਰਾ ਟਾਈਮ ਲੰਘ ਗਿਆ ਨਾ ਟਿਊਸ਼ਨ ਦਾ, ਤਾਂ ਕਰਕੇ ਤੁਹਾਨੂੰ ਗੱਲਾਂ ਹੁੰਦੀਆਂ ਨੇ। ਨੇਲ ਪੇਂਟ ਦੇਖ ਕੇ ਅੱਡ ਅੱਡ ਰੰਗਾਂ ਦਾ ਲਾਇਆ,
ਇਹ ਕੱਲ ਦੁਕਾਨ ਤੇ ਗਈ ਸੀ ਤੇ ਲਾ ਲਈ।
ਉਹ ਪੁਆਇੰਟ ਤੇ
ਵਾਈਟ ਚ ਪਵਾਇਆ ਤੇਲ। ਲਓ ਜੀ, ਅੱਜ ਦਮਨ ਜਾ ਰਿਹਾ ਫਸਟ ਡੇ ਟਿਊਸ਼ਨ ਤੇ ਦਮਨ ਬੜਾ ਨਰਵਸ ਹੁੰਦਾ ਪਿਆ ਵਿਚਾਰਾ। ਸਭ ਕੁਝ ਤਾਂ ਹੁੰਦਾ, ਨਰਵਸ ਕਾਹਤੋਂ ਹੋਣਾ ਹੈ?
ਨਹੀਂ, ਉਹ ਗੱਲ ਨਹੀਂ ਹੈਗੀ।
ਨਵੇਂ ਸਰ ਹਨਾ, ਨਵੇਂ ਸਟੂਡੈਂਟ।
ਵੈਸੇ।
ਚਲੋ ਦਮਨ, ਤੇਰਾ ਨਿਕਲਣ ਨੂੰ ਦਿਲ ਨਹੀਂ ਕਰਨ ਡਿਆ ਨਾ?
ਬਸ ਰਹਿਣ ਦੇ।
ਬਾਹਰੋਂ ਕੱਪੜੇ ਕੁਪੜੇ ਚੱਕ ਲਓ ਸਾਰੇ। ਆ ਜਾ ਪੁੱਤਰੀ।
ਉਹ ਮੰਮਾ।
ਤੇ ਲਓ ਜੀ, ਇੱਧਰ ਆਪਾਂ ਬਣਾਉਣ ਲੱਗੇ ਆ ਸ਼ਿਮਲਾ ਮਿਰਚ ਤੇ ਇੱਧਰ ਆਪਾਂ ਨੇ ਮਸ਼ਰੂਮ ਫਰਾਈ ਕਰਕੇ ਰੱਖ ਲਏ, ਹਲਕੇ ਜਿਹੇ, ਡੀਪ ਫਰਾਈ ਨਹੀਂ ਕੀਤੇ, ਹਲਕਾ ਜਿਹਾ ਤੇਲ ਪਾ ਕੇ ਮਸ਼ਰੂਮ ਮਟਰ ਮਸਾਲਾ ਬਣਾਵਾਂਗੇ।
ਤੇ ਦਮਨ ਨੂੰ ਟਿਊਸ਼ਨ ਛੱਡ ਕੇ ਆ ਗਏ ਸੀ। ਮੇਰੇ ਸਿਰ ਦੀ ਹਾਲਤ ਵੇਂਦੇ ਹੋਣੇ, ਠੰਡ ਬੜੀ ਲੱਗਣ ਦੀ। ਤੇ ਦਮਨ ਆ ਵੀ ਗਈ ਟਿਊਸ਼ਨ ਤੋਂ, ਹੁਣ ਟਾਈਮ ਹੋ ਗਿਆ 6:30 ਵਜੇ ਦਾ। ਤੇ ਦਮਨ ਦਾ ਪੁੱਛਨੇ ਆ ਫਸਟ ਡੇ ਕਿਵੇਂ ਦਾ ਰਿਹਾ। ਹੈਲੋ, ਕਿਵੇਂ ਰਿਹਾ? ਤੜਕਾ ਚੜ ਗਿਆ ਨਾ, ਮੈਂ ਪੱਖਾ ਨਹੀਂ ਚਲਾਇਆ ਸੀ ਨਾ। ਓ ਹੋ ਹੋ, ਫੌਜੀ ਸਾਹਿਬ ਨੂੰ ਵੀ ਤੜਕਾ ਚੜ ਗਿਆ ਤੇ ਇੱਧਰ ਫੌਜੀ ਦੀ ਕੁੜੀ ਨੂੰ ਵੀ ਤੜਕਾ ਚੜ ਗਿਆ। ਸਿੰਮੂ ਦਾ ਸਟਾਈਲ ਦੇਖੋ ਦੁੱਧ ਪੀਂਦਾ, ਕਿੱਡੀ ਬੇਬੇ ਬਣਿਆ ਮੇਰਾ ਪੁੱਤ।
ਇੱਕ ਇੱਕ ਡਲੀ।
ਇੱਕ ਡਲੀ ਨਾਲ ਗੁੜ ਦੀ ਤੇ ਨਾਲ ਘੁੱਟ ਦੁੱਧ ਦਾ ਹੈ।
ਹਾਂ।
ਇਹ ਪੁਰਾਣੇ ਪਹਿਲਾਂ ਬਜ਼ੁਰਗ ਐਵੇਂ ਹੀ ਦੁੱਧ ਪੀਂਦੇ ਹਨ ਫੋਕਾ।
ਹਾਂ, ਉਹ ਜਿਵੇਂ ਦਿਖਾਉਂਦੇ ਨੇ ਪਾਕਿਸਤਾਨ ਦੇ ਵਿੱਚ।
ਹਾਂ।
ਪਾਕਿਸਤਾਨ ਦੇ ਵਿੱਚ ਜਿਹੜਾ ਉਹ ਕਹਿੰਦੇ ਉਹ ਕਾਵਾ ਪੀਂਦੇ ਨੇ, ਪਹਿਲਾਂ ਗੁੜ ਪਾ ਲੈਂਦੇ ਨੇ।
ਤੁਹਾਡੇ ਮੂੰਹ ਤੇ ਪਿੱਛੋਂ ਲੈਟ ਪੈ ਰਹੀ, ਲੈਟ ਫੋਕਸ ਪੈ ਰਿਹਾ ਤਗੜਾ ਤੁਹਾਡੇ ਮੂੰਹ ਤੇ।
ਹੁਣ ਫੋਕਸ ਠੀਕ ਹੋ ਗਿਆ।
ਹਾਂ, ਹੁਣ ਫੋਕਸ ਠੀਕ ਆ ਫੌਜੀ ਸਾਹਿਬ।
ਪਹਿਲਾਂ ਗੁੜ ਦੀ ਇੱਕ ਡਲੀ ਪਾ ਲੈਂਦੇ ਨੇ ਤੇ ਉੱਤੋਂ ਦੀ ਉਹ ਚਾਹ ਪੀ ਜਾਂਦੇ ਨੇ ਤੇ ਕਹਿੰਦੇ ਬਸ ਐਂ ਮਿੱਠਾ ਹੋ ਜਾਂਦਾ ਸਾਰਾ ਹਿਸਾਬ।
ਹਾਂ। ਹਾਂ, ਫੋਕੀ ਚਾਹ। ਹਾਂ, ਆ ਦੇਖੋ, ਆ ਨਾਮ ਪੜੋ ਸਕੂਲ ਦਾ।
ਹਾਂ।
ਇਹ ਸਾਡੇ ਪਟਿਆਲੇ ਵਾਲੇ ਸਕੂਲ ਦਾ ਸਵੈਟਰ ਹੈ ਦਮਨ ਦਾ, ਤੇ ਮੈਂ ਅੱਜ ਕੱਢਿਆ, ਮੈਂ ਕਿਹਾ ਸਵੇਰੇ ਤੂੰ ਪਾ ਜਾ ਇਹਨੂੰ। ਕਹਿੰਦੀ ਨਾ, ਇਹ ਥੋੜੀ ਪਾਣਾ। ਇਹ ਦਮਨ ਦਾ ਹੈ ਕਿ ਸਿਮਰਨ ਦਾ? ਐਡਾ ਲੰਬਾ ਦਮਨ ਦਾ ਹੀ ਹੈ, ਸਿਮਰਨ ਦਾ ਤਾਂ ਛੋਟਾ ਜਿਹਾ ਹੁੰਦਾ ਸੀ, ਉਹ ਮਾਸਾ ਕੁ ਜਿੰਨੀ ਪਤਲੀ ਜਿਹੀ ਸੀ। ਤੇ ਅੱਜ ਪੁਰਾਣੀਆਂ ਯਾਦਾਂ ਤਾਜ਼ੀਆਂ ਹੋਈਆਂ ਸਵੇਰੇ ਸਵੇਰੇ। ਦਮਨ ਕਹਿੰਦੀ ਮੈਨੂੰ ਯਾਦ ਹੁੰਦੀ ਮੰਮਾ ਸਕੂਲ ਦੀ, ਨਾਂ ਮੈਨੂੰ ਯਾਦ ਕਰਾਓ। Modern senior secondary school.
ਬਾਕੀ ਕਲਾਸਾਂ ਵਾਲੇ ਹੈਗੇ ਨੇ ਸਕੂਲਾਂ ਵਾਲੇ?